ਕੇ ਭੇਜਿਆ।
ਹਾਂਜੀ।
ਮਨੁੱਖਤਾ ਦੀ ਸੇਵਾ ਦਾ ਐਡਰੈਸ ਦੇ ਕੇ ਹਜੂਰ ਸਾਹਿਬ ਤੋਂ ਕਿਸੇ ਨੇ ਇਹਨਾਂ ਨੂੰ ਉੱਥੋਂ ਭੇਜਿਆ।
ਓਕੇ ਸਰ।
ਇਹ ਟ੍ਰੇਨ ਚੜ੍ਹ ਕੇ ਲੁਧਿਆਣੇ ਆ ਗਏ। ਲੁਧਿਆਣੇ ਸਟੇਸ਼ਨ ਤੇ ਵੀਰ ਜੀ ਹੁਣੀ ਮਿਲੇ। ਵੀਰ ਜੀ, ਤੁਹਾਡਾ ਕੀ ਨਾਂ? ਸੁਖਪ੍ਰੀਤ ਸਿੰਘ। ਸੁਖਪ੍ਰੀਤ ਸਿੰਘ। ਇਹ ਊਬਰ ਚਲਾਉਂਦੇ ਨੇ, ਆਪਣੇ ਫੈਮਿਲੀ ਨੂੰ ਛੱਡਣ ਗਏ ਸੀ ਉੱਥੇ ਤੇ ਇਹਨਾਂ ਨੇ ਬਾਪੂ ਜੀ ਨੂੰ ਦੇਖਿਆ। ਬਾਪੂ ਜੀ ਨੇ ਇਹਨਾਂ ਨੂੰ ਦੱਸਿਆ ਵੀ ਮੈਂ ਮਨੁੱਖਤਾ ਦੀ ਸੇਵਾ ਤੇ ਜਾਣਾ ਚਾਹੁੰਦਾ। ਉੜੀਸਾ ਦੇ ਵਿੱਚ ਬਾਪੂ ਜੀ ਨੇ ਪੜ੍ਹਾਈ ਕੀਤੀ। ਪਹਿਲਾਂ ਬਾਪੂ ਜੀ ਨੇ ਗ੍ਰੈਜੂਏਸ਼ਨ ਤੋਂ ਬਾਅਦ ਐਮਏ ਅੰਗਰੇਜ਼ੀ ਦੀ ਕੀਤੀ, ਫਿਰ ਐਮਏ ਇਕਨੋਮਿਕਸ ਦੀ ਕੀਤੀ, ਫਿਰ ਐਮਬੀਏ ਕੀਤੀ ਬਿਜ਼ਨਸ ਦੀ, ਫਿਰ ਉਸ ਤੋਂ ਬਾਅਦ ਸੰਭਲ ਯੂਨੀਵਰਸਿਟੀ ਤੋਂ, ਉੜੀਸਾ ਤੋਂ ਇਹ ਪੜ੍ਹਾਈ ਕੀਤੀ ਇਹਨਾਂ ਨੇ।
ਜੀ।
ਫਿਰ ਬਾਪੂ ਜੀ ਦੀ ਜੌਬ ਲੱਗ ਗਈ ਇਰਾਕ ਦੇ ਵਿੱਚ। 3 ਸਾਲ ਬਾਪੂ ਜੀ ਨੇ ਇਰਾਕ ਮਸੂਲ ਯੂਨੀਵਰਸਿਟੀ ਦੇ ਵਿੱਚ ਪੜ੍ਹਾਇਆ, ਜਦੋਂ ਸੱਦਾਮ ਹੁਸੈਨ ਦਾ ਸਮਾਂ ਸੀ ਉੱਥੇ। ਫਿਰ ਉੱਥੇ ਵਾਰ ਲੱਗ ਗਈ, ਉੱਥੋਂ ਆਉਣਾ ਪੈ ਗਿਆ ਵਾਪਸ। ਫਿਰ ਇੱਥੇ ਆ ਕੇ ਇਹਨਾਂ ਨੇ ਸੰਭਲ ਯੂਨੀਵਰਸਿਟੀ ਦੇ ਵਿੱਚ ਹੀ ਪੜ੍ਹਾਈ ਸ਼ੁਰੂ ਕਰਤੀ ਆ ਕੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਬੱਚਿਆਂ ਨੂੰ ਉੱਚ ਵਿੱਦਿਆ ਦਿੱਤੀ। ਐਮਬੀਏ ਦੇ ਸਟੂਡੈਂਟ ਜਿਹੜੇ ਮੈਨੇਜਮੈਂਟ ਪੜ੍ਹਦੇ ਨੇ ਤੇ ਬਾਅਦ ਚ ਵੱਡੀਆਂ ਵੱਡੀਆਂ ਮੈਨੇਜਮੈਂਟਾਂ ਚਲਾਉਂਦੇ ਨੇ, ਉਹਨਾਂ ਬੱਚਿਆਂ ਨੂੰ ਇਹਨਾਂ ਨੇ ਪੜ੍ਹਾਇਆ। ਇਹਨਾਂ ਦੇ ਪੜ੍ਹੇ ਹੋਏ ਬੱਚੇ, ਇਹਨਾਂ ਦੇ ਸਟੂਡੈਂਟ ਅੱਜ ਪਤਾ ਨਹੀਂ ਕਿੱਥੇ ਕਿੱਥੇ ਕਿੱਡੀਆਂ ਕਿੱਡੀਆਂ ਵੱਡੀਆਂ ਪੋਸਟਾਂ ਤੇ ਕੰਮ ਕਰਦੇ ਹੋਣ। ਪਰ ਅੱਜ ਖੁਦ ਸਰਦਾਰ ਤਜਿੰਦਰ ਸਿੰਘ ਭਾਟੀਆ ਜੀ ਇਸ ਸਮੱਸਿਆ ਦੇ ਵਿੱਚ ਨੇ ਵੀ ਇਹਨਾਂ ਦੀ ਫੈਮਿਲੀ ਦੇ ਵਿੱਚ ਵੀ ਕੋਈ ਨਹੀਂ ਰਿਹਾ। ਬ੍ਰਦਰ ਦੀ ਵੀ ਡੈਥ ਹੋ ਗਈ, ਸਿਸਟਰ ਦੀ ਵੀ ਡੈਥ ਹੋ ਗਈ। ਉਹਨਾਂ ਦੇ ਬੱਚੇ ਆ, ਪਰ ਉਹ ਇਹਨਾਂ ਦੇ ਕੋਈ ਸਬੰਧ 'ਚ ਨਹੀਂ, ਲਿੰਕ 'ਚ ਨਹੀਂ। ਇਦਾਂ ਹੀ ਵਾਈਫ ਤੋਂ ਡਿਵੋਰਸ ਹੋ ਗਿਆ। 10 ਸਾਲ ਇਹਨਾਂ ਨੇ ਗੁਰੂ ਘਰਾਂ 'ਚ ਕੱਢਤੇ ਔਰ ਨਾਨਕੇ, ਦਾਦਕੇ, ਮਾਮੇ ਦੇ ਪੁੱਤ, ਭੂਆ ਦੇ ਪੁੱਤ, ਮਾਸੀ ਦੇ ਪੁੱਤ, ਉਹਨਾਂ ਨਾਲ ਵੀ ਕਿਸੇ ਨਾਲ ਕੋਈ ਸੰਪਰਕ ਨਹੀਂ ਹੈਗਾ। ਕੀ ਹਾਲ ਨੇ?
ਸਰ, ਠੀਕ ਹੈ ਸਰ।
ਕੀ ਹੋ ਗਿਆ ਬਾਪੂ ਮੇਰਿਆ?
ਸਰ, ਬਸ ਲਾਈਫ the and ਹੈ।
ਨਹੀਂ ਨਹੀਂ, ਐਂਡ ਨਹੀਂ, ਹਜੇ ਤਾਂ ਲਾਈਫ ਦੀ ਸ਼ੁਰੂਆਤ ਹੋਈ ਹੈ ਬਾਪੂ। ਹੈਂ, ਐਵੇਂ ਨਹੀਂ ਫਿਕਰ ਕਰਨੀ, ਅਸੀਂ ਵੀ ਤੇਰੇ ਪੁੱਤ ਆਂ ਬਾਪੂ, ਅਸੀਂ ਵੀ ਤੇਰੇ ਪੁੱਤ ਆਂ ਬਾਪੂ।
Thank you sir.
ਕਿਹਦੇ ਬੱਚੇ ਕਿੰਨੇ ਆ ਬਾਪੂ?
ਮੇਰੇ ਬੱਚੇ ਦੋ ਸਨ ਸਰ। ਮੇਰਾ ਡਿਵੋਰਸ ਹੋਇਆ ਸੀ 1915 ਦੇ ਵਿੱਚ। ਤੇ 15, 15, 2002, 2015 ਦੇ ਵਿੱਚ।
1950 ਦੇ ਵਿੱਚ? 15 ਦੇ ਵਿੱਚ। 2015 ਚ।
ਇੱਕ ਨੌਵੀਂ ਦੇ ਵਿੱਚ ਪੜ੍ਹਦਾ ਸੀ ਤੇ ਇੱਕ ਸੱਤਵੀਂ ਦੇ ਵਿੱਚ ਪੜ੍ਹਦਾ ਸੀ।
ਅੱਛਾ, ਤੇ ਫਿਰ ਉਹ ਬੱਚੇ ਨਾਲ ਉਧਰ ਚਲੇ ਗਏ, ਮਦਰ ਨਾਲ ਹੀ?
ਉਹ ਉੱਧਰ ਉੱਧਰ ਹੀ ਜਾਏ, ਵੱਡੇ ਦੇ।
ਫਿਰ ਤੁਹਾਡਾ ਕਦੇ ਸੰਬੰਧ ਨਹੀਂ ਬਣਿਆ ਵਾਪਸ ਮਿਲਣਾ ਉਹਨਾਂ ਨੂੰ?
ਨਹੀਂ, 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 ਨਹੀਂ ਸਰ, ਵੱਡੇ ਦੀ ਤਾਂ ਡੈਥ ਹੋ ਗਈ ਸੀ ਬੱਚੇ ਦੀ।
ਬੇਟੇ ਦੀ?
ਹਾਂਜੀ, ਵੱਡੇ ਦੀ।
ਹਾਂ।
ਕੋਈ ਸਮਝ ਨਹੀਂ।
ਤੇ ਛੋਟਾ?
ਛੋਟਾ ਮਦਰ ਦੇ ਨਾਲ ਹੀ ਹੈ। ਉਹ ਕੀ ਕਰਦਾ ਹੈ ਇਹ ਨਹੀਂ ਪਤਾ ਸਰ।
ਉਹ ਵੀ 25 26 ਸਾਲ ਦਾ ਹੋਊ ਹੁਣ।
ਜ਼ਿਆਦਾ ਹੀ ਹੋਣਾ, ਜ਼ਿਆਦਾ ਜ਼ਿਆਦਾ ਹੀ ਹੋਣਾ।
ਵੱਧ ਹੀ ਹੋਊਗਾ। ਤੁਸੀਂ ਕੀ ਕੰਮ ਕਰਦੇ ਸੀ ਬਾਪੂ ਜੀ ਪਹਿਲਾਂ?
ਕਾਲਜ ਹੀ ਪੜ੍ਹਾਉਂਦਾ ਸੀ ਸਰ।
ਕਾਲਜ ਪੜ੍ਹਾਉਂਦੇ ਸੀਗੇ?
ਪੂਨੇ।
ਪ੍ਰੋਫੈਸਰ ਸੀ?
ਹਾਂਜੀ ਸਰ।
ਕਿੱਥੇ ਪੜ੍ਹਾਉਂਦੇ ਸੀ ਬਾਪੂ ਜੀ?
ਮੈਂ ਪਹਿਲੇ ਸਰ, ਪਹਿਲੇ ਉੜੀਸਾ ਪੜ੍ਹਾਇਆ, ਫਿਰ ਇਰਾਕ ਵੀ ਪੜ੍ਹਾਇਆ, ਫਿਰ ਪੂਨੇ, ਪੂਨੇ ਜ਼ਿਆਦਾਤਰ ਟਾਈਮ ਪੂਨੇ ਪੜ੍ਹਾਇਆ।
ਉਹਨੇ ਪੜ੍ਹਾਇਆ।
ਪੂਨੇ ਐਮਬੀਏ ਦੇ ਸਟੂਡੈਂਟਸ ਤੋਂ ਮੈਂ ਕਾਫੀ ਸਾਲ ਪੜ੍ਹਾਇਆ ਐਮਬੀਏ ਦੇ ਸਟੂਡੈਂਟ।
ਐਮਬੀਏ। ਠੀਕ ਹੈ ਬਾਪੂ ਜੀ, ਰਹਿੰਦੇ ਰਿਹਾਇਸ਼ ਕਿੱਥੇ ਸੀ ਤੁਹਾਡੀ?
ਰਿਹਾਇਸ਼ ਉਹੀ ਹੋਸਟਲ ਵਗੈਰਾ ਦੇ ਚ ਰਹਿ ਲਈ ਸੀ।
ਓਕੇ, ਨਹੀਂ, ਇਹ ਕਿਹੜੇ ਈਅਰ ਦੇ ਵਿੱਚ ਪੂਨੇ ਪੜਾਇਆ ਤੁਸੀਂ?
ਜਿੱਥੇ ਰਹਿੰਦਾ ਸੀ। ਪੂਨੇ ਮੈਂ 15 ਤੱਕ ਪੜਾਇਆ ਆਲਰੇਡੀ।
ਜਦੋਂ ਤੁਹਾਡਾ ਡਿਵੋਰਸ ਹੋਇਆ?
ਹਾਂਜੀ।
ਨਹੀਂ, ਉਦੋਂ ਬਾਅਦ ਚ ਫਿਰ ਜਦੋਂ ਤੁਸੀਂ ਇਕੱਲੇ ਰਹਿ ਗਏ?
ਇਕੱਲੇ ਰਹਿ ਗਏ, ਫਿਰ ਇਸੇ ਤਰ੍ਹਾਂ ਹੀ ਗੁਰਦੁਆਰੇ ਦੇ ਕਦੀ ਸੇਵਾ, ਕਦੀ ਕਿਤੇ ਸੇਵਾ, ਕਦੀ ਕਿਤੇ।
ਘਰ ਹੈ ਨਹੀਂ ਆਪਣਾ ਕੋਈ ਵੀ?
ਨਹੀਂ ਸਰ, ਨਹੀਂ।
ਨਹੀਂ, ਘਰ ਬਣਾਇਆ ਹੀ ਨਹੀਂ ਜਾਂ ਵੇਚਤਾ ਸੀਗਾ?
ਨਹੀਂ, ਬਣਾਇਆ, ਉਹ ਲੈ ਗਏ ਸੀ ਕਮ ਸੇ ਕਮ।
ਵਾਈਫ ਕੋਲ ਚਲਾ ਗਿਆ ਸੀ। ਸਟੱਡੀ ਕੀ ਆ ਬਾਪੂ ਜੀ?
ਮੇਰੀ ਸਟੱਡੀ ਸਰ,
ਪੋਸਟ ਗ੍ਰੈਜੂਏਸ਼ਨ ਕੀਤੀ ਤੁਹਾਡੀ?
Post graduation in English, post graduation in economics ਔਰ MBA।
Post graduation ਤੁਸੀਂ ਕੀਤੀ ਆ?
ਉੜੀਸਾ ਦੇ ਵਿੱਚ।
ਉੜੀਸਾ ਦੇ ਵਿੱਚ।
ਉੜੀਸਾ।
ਕਾਹਦੀ ਕਾਹਦੀ ਕੀਤੀ ਆ?
ਇੱਕ ਇੰਗਲਿਸ਼ ਦੀ ਕੀਤੀ ਹੈ।
English ਦੀ।
ਔਰ ਇੱਕ ਇਕਨੋਮਿਕਸ ਦੀ ਕੀਤੀ ਹੈ, ਲੇਕਿਨ my subject of teaching was only English and all that, English.
English ਦਾ।
ਫਿਰ ਉਸ ਤੋਂ ਬਾਅਦ
ਜਿਹੜੀ ਤੁਹਾਡੀ ਪੋਸਟ ਗ੍ਰੈਜੂਏਸ਼ਨ ਆ, ਉਹ ਤੁਸੀਂ ਇੰਗਲਿਸ਼ ਦੀ ਕੀਤੀ ਹੋਈ ਆ?
ਹਾਂਜੀ, ਮੈਂ
ਪੋਸਟ ਗ੍ਰੈਜੂਏਸ਼ਨ ਐਮਏ ਨੂੰ ਕਹਿੰਦੇ ਬਾਪੂ?
ਹਾਂਜੀ, ਯੈਸ।
ਯਾਨੀ ਕਿ ਇੰਗਲਿਸ਼ ਦੀ ਐਮਏ ਕੀਤੀ ਹੈ ਕਿ ਤੁਹਾਡੀ?
ਇੱਕ ਇੰਗਲਿਸ਼ ਦੀ ਐਮਏ, ਇੱਕ ਐਮਏ ਇਨ ਇਕਨੋਮਿਕਸ।
ਐਮਏ ਇੱਕ ਕੀਤੀ ਹੋਈ ਆ।
ਇਕਨੋਮਿਕਸ।
ਇਕਨੋਮਿਕਸ ਦੀ।
ਲੇਕਿਨ ਉਹ ਮੇਰਾ ਸਬਜੈਕਟ ਨਹੀਂ ਰਿਹਾ ਟੀਚਿੰਗ ਦਾ। ਇਹ ਮੈਂ ਜਿੱਥੋਂ ਜਿੱਥੋਂ ਪੜ੍ਹਦਾ ਸੀ, ਉੱਥੇ ਹੀ ਸਰ, ਉੱਥੇ ਪੜ੍ਹਾਉਂਦਾ ਸੀ ਮੈਂ ਸੰਬਲਪੁਰ
ਫਿਰ ਉਸ ਤੋਂ ਬਾਅਦ ਤੁਸੀਂ ਐਮਬੀਏ ਕੀਤੀ?
ਹਾਂਜੀ, ਉਹ ਐਮਬੀਏ ਬਾਅਦ ਵਿੱਚ ਕੀਤੀ ਸਰ।
ਐਂਡ ਤੇ ਜਾ ਕੇ ਮਾਸਟਰ ਡਿਗਰੀ ਕੀਤੀ?
ਹਾਂਜੀ, ਐਮਬੀਏ ਬਾਅਦ।
ਐਮਬੀਏ ਮਾਸਟਰ ਕਾਹਦੀ ਕੀਤੀ ਸੀ ਤੁਸੀਂ ਜੀ?
Business communication.
Business communication.
ਔਰ ਮੇਰਾ ਸਬਜੈਕਟ ਆਫ ਟੀਚਿੰਗ we business communication ਹੀ ਰਿਹਾ sir. That is one of the subject in MBA.
Master teacher ਸੀ ਜਿਹੜੇ ਤੁਸੀਂ, ਉਹ ਇੰਗਲਿਸ਼ ਦੇ ਸੀਗੇ?
ਉਹ ਟੀਚਰ ਸੀ ਇੰਗਲਿਸ਼ ਦਾ। ਇਰਾਕ ਵੀ ਰਿਹਾ ਮੈਂ 3 ਸਾਲ, ਇਰਾਕ ਵੀ ਰਿਹਾ ਸਰ, ਉੱਥੇ ਵੀ ਇੰਗਲਿਸ਼ ਪੜ੍ਹਾਉਂਦਾ ਸੀ। ਇੱਧਰ ਆ ਕੇ ਇਹ ਮੈਂ ਮੈਨੇਜਮੈਂਟ ਦਾ।
ਮੂਤਲ ਯੂਨੀਵਰਸਿਟੀ ਕਿੱਥੇ ਹੈ?
ਨਹੀਂ, ਮੋਸੁਲ, ਮੋਸੁਲ।
ਮਸੂਲ।
ਇਹ ਨਹੀਂ, ਇਹ ਮੋਸੁਲ ਸਰ, ਮੋਸੁਲ ਗਿਆ ਸੀ।
ਇਹ ਮੂਤਲ ਲਿਖੀ ਹੋਈ ਸਾਡੇ ਬੰਦੇ। ਮਸੂਲ ਯੂਨੀਵਰਸਿਟੀ ਇਰਾਕ ਚ ਹੈ?
ਹਾਂਜੀ, ਇਹ ਸਰ ਬਗਦਾਦ ਤੋਂ ਨਹੀਂ, ਬਗਦਾਦ ਤੋਂ ਨੈਕਸਟ ਵੱਡੀ ਯੂਨੀਵਰਸਿਟੀ ਹੈ।
ਬਗਦਾਦ ਚ।
ਬਗਦਾਦ ਤੋਂ ਬਾਅਦ ਵੱਡਾ ਸ਼ਹਿਰ ਹੈ ਆਦਾ ਸੱਦਾਮ ਹੁਸੈਨ ਦੇ ਟਾਈਮ, ਸੱਦਾਮ ਹੁਸੈਨ ਉਸ ਟਾਈਮ।
ਮਸੂਲ ਸ਼ਹਿਰ ਆ ਜਿਹੜਾ ਵੱਡਾ?
ਹਾਂਜੀ।
ਮਸੂਲ ਸ਼ਹਿਰ ਆ।
ਇਹ ਟਰਕੀ ਬਾਰਡਰ ਦੇ ਕੋਲ ਪੈਂਦਾ ਸਰ।
18 ਸਾਲ ਫਿਰ ਤੁਸੀਂ ਆਈਆਈਐਮਟੀ ਦੇ ਵਿੱਚ ਪੂਨੇ ਆ ਕੇ। ਇਰਾਕ ਚ ਕਿੰਨਾ ਟਾਈਮ ਲਾਇਆ ਜੀ? 3 ਸਾਲ?
ਇਰਾਕ ਵਿੱਚ ਸਰ 3 ਸਾਲ ਲਗਾਇਆ ਹੈ। ਤਾਂ 5 ਸਾਲ ਦਾ ਕੰਟਰੈਕਟ ਸੀ, ਲੇਕਿਨ ਵਾਰ ਤੇਜ਼ ਹੋਣ ਕਰਕੇ, ਈਰਾਨ ਇਰਾਕ ਦੀ ਵਾਰ ਤੇਜ਼ ਹੋਣ ਕਰਕੇ ਵਾਪਸ ਆਉਣਾ ਪਿਆ ਸਰ।
ਤੇ ਸੰਬਲਪੁਰ ਯੂਨੀਵਰਸਿਟੀ ਉੜੀਸਾ ਦੇ ਵਿੱਚ ਪੜ੍ਹਾਈ ਕੀਤੀ ਤੁਸੀਂ?
ਹਾਂਜੀ, ਸੰਬਲਪੁਰ ਯੂਨੀਵਰਸਿਟੀ ਦੇ ਜਿੱਥੇ ਮੈਂ ਪੜ੍ਹਦਾ ਸੀ, ਉੱਥੇ ਹੀ, ਉਸੇ ਕਾਲਜ 'ਚ ਪੜ੍ਹਾਇਆ ਸਰ।
ਅੱਛਾ, ਉਸ ਕਾਲਜ 'ਚ ਵੀ ਪੜ੍ਹਾਇਆ?
ਉਸ ਕਾਲਜ ਵਿੱਚ ਵੀ ਪੜ੍ਹਾਇਆ, 3 ਸਾਲ, 3 ਸਾਲ ਦੇ ਕਰੀਬ ਉੱਥੇ ਪੜ੍ਹਾਇਆ sir. I taught for 3 years over there.
ਠੀਕ ਹੈ ਜੀ।
This is all my history and I am at the lowest ebb of
doctor Tejinder Singh ਹੈ, ਡਾਕਟਰ ਹੀ ਹੋ ਗਏ, ਡਾਕਟਰੇਟ ਹੀ ਆ।
ਨਹੀਂ, ਡਾਕਟਰ ਨਹੀਂ ਸਰ, ਡਾਕਟਰ ਤਾਂ PhD ਕੀਤੀ ਹੋਈ ਤਾਂ। I am not a doctor.
ਹੁਣ ਕਰ ਲੈਂਦੇ PhD ਤਾਂ।
ਕਰ ਲਾਂਗੇ, ਕੋਈ ਗੱਲ ਨਹੀਂ, ਤੁਹਾਡੀ ਕਿਰਪਾ ਰਹੀ।
ਜਿੰਨਾ ਤੁਸੀਂ ਪੜ੍ਹੇ ਫਿਰਦੇ ਹੋ ਬਾਪੂ, ਡਾਕਟਰੇਟ ਕਰਨ ਨੂੰ ਕੀ ਹੈ, ਥੀਸਿਸ ਹੀ ਬਣਾਉਣੇ ਆ।
ਹਾਂ, ਤੁਹਾਡਾ ਹੱਥ ਲਿਆ ਤੇ
ਮੈਨੂੰ ਬਾਪੂ ਅੰਗਰੇਜ਼ੀ ਸਿਖਾ ਦੇ ਯਾਰ, ਤੈਨੂੰ ਖਬਰ ਰੱਬ ਨੇ ਤਾਂ ਹੀ ਭੇਜਿਆ ਹੋਵੇ। ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਇੱਕ ਬੜੇ ਇੰਟੈਲੈਕਚੁਅਲ ਪਰਸਨ, ਇੱਕ ਬੜੇ ਪੜ੍ਹੇ ਲਿਖੇ ਇੰਟਰਨੈਸ਼ਨਲ ਟੀਚਰ ਸਾਡੇ ਕੋਲੇ ਪਹੁੰਚੇ ਨੇ, ਸਰਦਾਰ ਤੇਜਿੰਦਰ ਸਿੰਘ। ਸਰਦਾਰ ਤੇਜਿੰਦਰ ਸਿੰਘ ਚਾਵਲਾ ਜੀ ਕਿੱਥੇ ਜੀ?
ਨਹੀਂ, ਭਾਟੀਆ ਜੀ।
ਹੈਂ?
ਭਾਟੀਆ ਜੀ।
ਭਾਟੀਆ, ਸਰਦਾਰ ਤੇਜਿੰਦਰ ਸਿੰਘ ਭਾਟੀਆ ਜੀ। ਸਰਦਾਰ ਤੇਜਿੰਦਰ ਸਿੰਘ ਭਾਟੀਆ ਜੀ ਦੇ ਪਿਤਾ ਜੀ ਦਾ ਨਾਂ ਹੈਗਾ
ਸਰਦਾਰ ਜਮੀਤ ਸਿੰਘ।
ਜਮੀਤ ਸਿੰਘ ਭਾਟੀਆ। ਉਹ ਇਹ ਪਰਿਵਾਰ ਇੱਥੇ ਸ਼ੇਖ
ਬਸਤੀ ਸ਼ੇਖ।
ਬਸਤੀ ਸ਼ੇਖ ਜਲੰਧਰ ਦੇ ਵਿੱਚ ਰਹਿੰਦਾ ਸੀ। ਉੱਥੇ ਬਾਪੂ ਜੀ ਦਾ ਜਨਮ ਹੋਇਆ ਸੀ। ਉਸ ਤੋਂ ਬਾਅਦ ਛੋਟੇ ਛੋਟੇ ਸੀ ਬਾਪੂ ਜੀ, ਇਹ ਉੱਥੇ ਚਲੇ ਗਏ ਓਡੀਸ਼ਾ। ਓਡੀਸ਼ਾ ਦੇ ਵਿੱਚ ਬਾਪੂ ਜੀ ਨੇ ਪੜ੍ਹਾਈ ਕੀਤੀ। ਪਹਿਲਾਂ ਬਾਪੂ ਜੀ ਨੇ ਗ੍ਰੈਜੂਏਸ਼ਨ ਤੋਂ ਬਾਅਦ MA ਅੰਗਰੇਜ਼ੀ ਦੀ ਕੀਤੀ, ਫਿਰ MA economics ਦੀ ਕੀਤੀ, ਫਿਰ MBA ਕੀਤੀ ਬਿਜ਼ਨਸ ਦੀ। ਫਿਰ ਉਸ ਤੋਂ ਬਾਅਦ ਸੰਭਲ ਯੂਨੀਵਰਸਿਟੀ ਤੋਂ, ਓਡੀਸ਼ਾ ਤੋਂ ਇਹ ਪੜ੍ਹਾਈ ਕੀਤੀ ਇਹਨਾਂ ਨੇ। ਫਿਰ ਬਾਪੂ ਜੀ ਦੀ ਜੌਬ ਲੱਗ ਗਈ ਇਰਾਕ ਦੇ ਵਿੱਚ। 3 ਸਾਲ ਬਾਪੂ ਜੀ ਨੇ ਇਰਾਕ ਮਸੂਲ ਯੂਨੀਵਰਸਿਟੀ ਦੇ ਵਿੱਚ ਪੜ੍ਹਾਇਆ, ਜਦੋਂ ਸੱਦਾਮ ਹੁਸੈਨ ਦਾ ਸਮਾਂ ਸੀ ਉੱਥੇ। ਫਿਰ ਉੱਥੇ ਵਾਰ ਲੱਗ ਗਈ, ਉੱਥੋਂ ਆਉਣਾ ਪੈ ਗਿਆ ਵਾਪਸ। ਫਿਰ ਇੱਥੇ ਆ ਕੇ ਇਹਨਾਂ ਨੇ ਸੰਭਲ ਯੂਨੀਵਰਸਿਟੀ ਦੇ ਵਿੱਚ ਹੀ ਪੜ੍ਹਾਈ ਸ਼ੁਰੂ ਕਰਤੀ, ਆ ਕੇ ਪੜ੍ਹਾਉਣਾ ਸ਼ੁਰੂ ਕਰਤਾ। ਉੱਥੇ ਵੀ ਪੜ੍ਹਾਇਆ ਜਿੱਥੇ ਪੜ੍ਹੇ ਸੀ ਖੁਦ। ਫਿਰ ਉਸ ਤੋਂ ਬਾਅਦ ਬਾਪੂ ਜੀ ਨੇ ਆ ਕੇ ਯੂਨੀਵਰਸਿਟੀ ਕਿਹੜੀ 'ਚ ਜੌਬ ਕੀਤੀ ਬਾਪੂ ਜੀ ਜ਼ਿਆਦਾ?
ਜੀ, IMT.
IMT ਦੇ ਵਿੱਚ।
ਪੁਣੇ, ਪੁਣੇ।
ਪੁਣੇ, IIMT ਦੇ ਵਿੱਚ, ਪੁਣੇ।
Institute of Management and Training.
ਉਹਦੇ ਵਿੱਚ MBA ਦੇ ਸਟੂਡੈਂਟਸ ਨੂੰ ਪੜ੍ਹਾਉਂਦੇ ਸੀ। 18 ਸਾਲ ਇਹਨਾਂ ਨੇ ਉੱਥੇ as a teacher, as a professor, as a lecturer MBA ਦੇ ਸਟੂਡੈਂਟ ਨੂੰ ਪੜ੍ਹਾਇਆ। ਇਸੇ ਦੌਰਾਨ 2015 ਚ ਇਹਨਾਂ ਦਾ ਡਿਵੋਰਸ ਹੋ ਜਾਂਦਾ ਆਪਣੀ ਵਾਈਫ ਨਾਲ। ਦੋ ਬੱਚੇ ਸੀ ਇਹਨਾਂ ਦੇ, ਇੱਕ ਅੰਮ੍ਰਿਤਪਾਲ ਸਿੰਘ ਤੇ ਇੱਕ ਦਾ ਨਾਮ ਸੀਗਾ
ਇੰਦਰਪ੍ਰੀਤ।
ਇੰਦਰਪ੍ਰੀਤ ਸਿੰਘ। ਤੇ ਇੰਦਰਪ੍ਰੀਤ ਤੇ ਅੰਮ੍ਰਿਤਪਾਲ ਦੇ ਵਿੱਚੋਂ ਇੱਕ ਵੱਡਾ ਜਿਹੜਾ ਅੰਮ੍ਰਿਤਪਾਲ ਆ, ਉਹਦੀ ਡੈਥ ਹੋ ਜਾਂਦੀ ਹੈ 2015 ਦੇ ਵਿੱਚ। ਤਾਂ 2015 ਦੇ ਵਿੱਚ ਜਦੋਂ ਡੈਥ ਹੁੰਦੀ ਆ, ਉਸ ਤੋਂ ਬਾਅਦ ਘਰ ਦੇ ਕੁਝ ਸਰਕਮਸਟੈਂਸਸ ਇਦਾਂ ਦੇ ਬਣ ਜਾਂਦੇ, ਇਹਨਾਂ ਦੀ ਵਾਈਫ ਵਰਦਾਨਦੀਪ ਕੌਰ, ਵਰਨਦੀਪ ਕੌਰ, ਉਹਨਾਂ ਨਾਲ ਇਹਨਾਂ ਦਾ ਤਲਾਕ ਹੋ ਜਾਂਦਾ।
ਵਰਨਦੀਪ। ਵਰਨਦੀਪ।
ਤਾਂ ਫਿਰ ਇਹਨਾਂ ਦਾ ਇੱਕ ਬੇਟਾ ਤੇ ਵਾਈਫ ਇਹਨਾਂ ਤੋਂ ਅਲੱਗ ਹੋ ਜਾਂਦੇ ਆ। ਉਹ ਦਿੱਲੀ ਸ਼ਾਰਦਾ ਇਲਾਕੇ ਦੇ ਵਿੱਚ ਰਹਿੰਦੇ ਸੀ, ਉਹ ਉੱਥੇ ਚਲੇ ਜਾਂਦੇ ਆ। ਤੇ 2015 ਤੋਂ ਹੀ ਬਾਪੂ ਫਿਰ ਇਕੱਲੇ ਹੋ ਗਏ, ਲਵਾਰਸ ਹੋ ਗਏ ਕਹਿ ਦਈਏ। ਫਿਰ ਗੁਰੂ ਘਰਾਂ ਦੇ ਵਿੱਚ ਸ਼ਰਨ ਮਿਲੀ। ਗੁਰੂ ਨੇ, ਮਹਾਰਾਜ ਨੇ ਕਿਰਪਾ ਕੀਤੀ, ਬਾਪੂ ਜੀ ਨੂੰ ਆਪਦੇ ਘਰੇ ਸ਼ਰਨ ਦਿੱਤੀ। ਫਿਰ ਇਹਨਾਂ ਨੇ ਪਹਿਲਾਂ ਤਾਂ ਜਾ ਕੇ ਪੂਨੇ ਬਾਪੂ ਜੀ ਰਹੇ, ਮਨਵਾੜ, ਮਹਾਰਾਸ਼ਟਰ ਦੇ ਵਿੱਚ ਮਨਵਾੜ।
ਹਾਂ, ਪਹਿਲੇ ਮਨਮਾੜ, ਬਾਅਦ ਵਿੱਚ ਪੂਨੇ।
ਮਨਵਾੜ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਨੇ 3 ਸਾਲ ਸੇਵਾ ਕੀਤੀ।
ਬਾਅਦ ਵਿੱਚ।
ਫਿਰ ਹਜੂਰ ਸਾਹਿਬ ਚਲੇ ਗਏ, 7-8 ਸਾਲ ਇਹਨਾਂ ਨੇ ਹਜੂਰ ਸਾਹਿਬ ਸੇਵਾ ਕੀਤੀ। ਕਰੀਬ ਹੁਣ ਪਿਛਲੇ 10 ਸਾਲਾਂ ਤੋਂ ਇਹ ਗੁਰੂ ਘਰਾਂ 'ਚ ਹੀ ਸੀ। ਪਰ ਹੁਣ ਬਾਪੂ ਜੀ ਦਾ ਸਰੀਰ ਇਸ ਕਾਬਲ ਨਹੀਂ ਵੀ ਇਹ ਸੇਵਾ ਵੀ ਕਰ ਸਕਣ, ਔਰ ਸੁੱਚਮਤਾ ਵੀ ਨਹੀਂ ਰਹਿ ਰਹੀ, ਕਿਉਂਕਿ ਪਿਸ਼ਾਬ ਆ ਜਿਹੜਾ ਤੁਪਕਾ ਤੁਪਕਾ ਕਰਕੇ ਨਿਕਲੀ ਜਾਂਦਾ। ਹੁਣ ਵੀ ਬਾਥਰੂਮ ਦੀ ਬਾਪੂ ਜੀ ਕੋਲੋਂ ਸਮੈਲ ਆ ਰਹੀ ਹੈ ਬਹੁਤ, ਕਿਉਂਕਿ ਇਸ਼ਨਾਨ ਪਾਣੀ ਹੋਣਾ ਔਰ ਬਾਥਰੂਮ ਦਾ ਰੋਕਣਾ, ਕੱਪੜੇ ਧੋਣੇ, ਸਾਫ਼ ਸੁਥਰੇ ਕਰਨੇ, ਇਹ ਹੁਣ ਇਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ। ਤਾਂ ਇਹਨਾਂ ਨੂੰ ਹਜੂਰ ਸਾਹਿਬ ਤੋਂ ਕਿਸੇ ਨੇ ਇੱਥੋਂ ਦਾ ਐਡਰੈਸ ਦੇ ਕੇ ਭੇਜਿਆ।
ਹਾਂਜੀ।
ਮਨੁੱਖਤਾ ਦੀ ਸੇਵਾ ਦਾ ਐਡਰੈਸ ਦੇ ਕੇ ਹਜੂਰ ਸਾਹਿਬ ਤੋਂ ਕਿਸੇ ਨੇ ਇਹਨਾਂ ਨੂੰ ਉੱਥੋਂ ਭੇਜਿਆ। ਇਹ ਟ੍ਰੇਨ ਚੜ੍ਹ ਕੇ ਲੁਧਿਆਣੇ ਆ ਗਏ। ਲੁਧਿਆਣੇ ਸਟੇਸ਼ਨ ਤੇ ਵੀਰ ਜੀ ਹੁਣੀ ਮਿਲੇ। ਵੀਰ ਜੀ, ਤੁਹਾਡਾ ਕੀ ਨਾਂ?
ਸੁਖਪ੍ਰੀਤ ਸਿੰਘ।
ਸੁਖਪ੍ਰੀਤ ਸਿੰਘ। ਇਹ ਊਬਰ ਚਲਾਉਂਦੇ ਨੇ, ਆਪਣੇ ਫੈਮਿਲੀ ਨੂੰ ਛੱਡਣ ਗਏ ਸੀ ਉੱਥੇ, ਤੇ ਇਹਨਾਂ ਨੇ ਬਾਪੂ ਜੀ ਨੂੰ ਦੇਖਿਆ। ਬਾਪੂ ਜੀ ਨੇ ਇਹਨਾਂ ਨੂੰ ਦੱਸਿਆ ਵੀ ਮੈਂ ਮਨੁੱਖਤਾ ਦੀ ਸੇਵਾ ਤੇ ਜਾਣਾ ਚਾਹੁੰਦਾ। ਤਾਂ ਫਿਰ ਬਾਈ ਜੀ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਸੁਖਪ੍ਰੀਤ ਜੀ ਉਹਨਾਂ ਨੇ। ਫਿਰ ਇਹਨਾਂ ਨੇ ਜਦੋਂ ਸਾਰੀ ਸਾਨੂੰ ਸਮਝਾਈ ਗੱਲ ਵੀ ਇੱਕ ਬਜ਼ੁਰਗ ਨੇ ਜਿਹੜੇ ਹਜੂਰ ਸਾਹਿਬ ਤੋਂ ਇੱਥੇ ਪਹੁੰਚੇ ਆ, ਵੀ ਉਹ ਤੁਹਾਡੇ ਕੋਲੇ ਆਉਣਾ ਚਾਹੁੰਦੇ ਆ। ਤਾਂ ਫਿਰ ਸਾਡੀ ਟੀਮ ਨੇ ਕਿਹਾ ਵੀ ਤੁਸੀਂ ਇੱਥੇ ਪਹੁੰਚਦਾ ਕਰ ਦਿਓ ਬਾਪੂ ਜੀ ਨੂੰ। ਤੇ ਹੁਣ ਸੁਖਪ੍ਰੀਤ ਜੀ ਇੱਥੇ ਲੈ ਕੇ ਆਏ ਨੇ ਬਾਪੂ ਜੀ ਨੂੰ। ਬਾਪੂ ਤਜਿੰਦਰ ਸਿੰਘ ਭਾਟੀਆ ਜੀ ਇੰਟਰਨੈਸ਼ਨਲ ਟੀਚਰ ਨੇ, ਇਰਾਕ ਦੇ ਵਿੱਚ 3 ਸਾਲ ਪੜ੍ਹਾਇਆ ਇਹਨਾਂ ਨੇ, ਔਰ ਬਹੁਤ ਇੰਟੈਲੈਕਚੁਅਲ ਪਰਸਨ ਨੇ, ਪੜ੍ਹੇ ਲਿਖੇ ਨੇ, ਆਪਣੇ ਆਪ 'ਚ ਇੱਕ ਕਾਲਜ, ਇੱਕ ਯੂਨੀਵਰਸਿਟੀ ਆ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਬੱਚਿਆਂ ਨੂੰ ਉੱਚ ਵਿੱਦਿਆ ਦਿੱਤੀ। MBA ਦੇ ਸਟੂਡੈਂਟ ਜਿਹੜੇ ਮੈਨੇਜਮੈਂਟ ਪੜ੍ਹਦੇ ਨੇ ਤੇ ਬਾਅਦ ਚ ਵੱਡੀਆਂ ਵੱਡੀਆਂ ਮੈਨੇਜਮੈਂਟਾਂ ਚਲਾਉਂਦੇ ਨੇ, ਉਹਨਾਂ ਬੱਚਿਆਂ ਨੂੰ ਇਹਨਾਂ ਨੇ ਪੜ੍ਹਾਇਆ। ਇਹਨਾਂ ਦੇ ਪੜ੍ਹੇ ਹੋਏ ਬੱਚੇ, ਇਹਨਾਂ ਦੇ ਸਟੂਡੈਂਟ ਅੱਜ ਪਤਾ ਨਹੀਂ ਕਿੱਥੇ ਕਿੱਥੇ ਕਿੱਡੀਆਂ ਕਿੱਡੀਆਂ ਵੱਡੀਆਂ ਪੋਸਟਾਂ ਤੇ ਕੰਮ ਕਰਦੇ ਹੋਣ। ਪਰ ਅੱਜ ਖੁਦ ਸਰਦਾਰ ਤਜਿੰਦਰ ਸਿੰਘ ਭਾਟੀਆ ਜੀ ਇਸ ਸਮੱਸਿਆ ਦੇ ਵਿੱਚ ਨੇ ਵੀ ਇਹਨਾਂ ਦੀ ਫੈਮਿਲੀ ਦੇ ਵਿੱਚ ਵੀ ਕੋਈ ਨਹੀਂ ਰਿਹਾ। ਬ੍ਰਦਰ ਦੀ ਵੀ ਡੈਥ ਹੋ ਗਈ, ਸਿਸਟਰ ਦੀ ਵੀ ਡੈਥ ਹੋ ਗਈ। ਉਹਨਾਂ ਦੇ ਬੱਚੇ ਆ, ਪਰ ਉਹ ਇਹਨਾਂ ਦੇ ਕੋਈ ਸਬੰਧ 'ਚ ਨਹੀਂ, ਲਿੰਕ 'ਚ ਨਹੀਂ। ਇਦਾਂ ਹੀ ਵਾਈਫ ਤੋਂ ਡਿਵੋਰਸ ਹੋ ਗਿਆ, 10 ਸਾਲ ਇਹਨਾਂ ਨੇ ਗੁਰੂ ਘਰਾਂ 'ਚ ਕੱਢਤੇ। ਔਰ ਨਾਨਕੇ, ਦਾਦਕੇ, ਮਾਮੇ ਦੇ ਪੁੱਤ, ਭੂਆ ਦੇ ਪੁੱਤ, ਮਾਸੀ ਦੇ ਪੁੱਤ, ਉਹਨਾਂ ਨਾਲ ਵੀ ਕਿਸੇ ਨਾਲ ਕੋਈ ਸੰਪਰਕ ਨਹੀਂ ਹੈਗਾ। ਅੱਜ ਇਕੱਲੇ ਜੀਵਨ ਬਤੀਤ ਕਰਨ ਲਈ ਮਜਬੂਰ ਨੇ। ਔਰ ਵਾਹਿਗੁਰੂ ਨੇ ਸਾਡੀ ਡਿਊਟੀ ਲਾਈ ਆ, ਅਸੀਂ ਬਾਪੂ ਤਜਿੰਦਰ ਸਿੰਘ ਜੀ ਦੇ ਪੁੱਤ ਬਣ ਸਕੀਏ, ਇਹਨਾਂ ਦੇ ਧੀਆਂ ਬਣ ਕੇ, ਇਹਨਾਂ ਦਾ ਪਰਿਵਾਰ ਬਣ ਕੇ ਇਹਨਾਂ ਦਾ ਸਾਥ ਦੇ ਸਕੀਏ। ਇਸ ਤਰ੍ਹਾਂ ਪਰਮਾਤਮਾ ਨੇ ਇਹਨਾਂ ਤੋਂ ਜਿਹੜੀ ਸਾਰੀ ਜ਼ਿੰਦਗੀ ਸੇਵਾ ਲਈ ਆ, ਉਹਦਾ ਅਸੀਂ ਤਿਲ ਮਾਤਰ ਵੀ ਇਹਨਾਂ ਦੀ ਸੇਵਾ ਕਰ ਸਕੀਏ, ਅਸੀਂ ਆਪਣੇ ਆਪ ਨੂੰ ਵਡਭਾਗੇ ਸਮਝਾਂਗੇ। ਤੇ ਅਸੀਂ ਆਪਣੇ ਆਪ ਨੂੰ ਇਸ ਗੱਲੋਂ ਵੀ ਭਾਗਾਂ ਵਾਲੇ ਸਮਝਦੇ ਹਾਂ ਵੀ ਇਹਨਾਂ ਨੂੰ ਗੁਰੂ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰ ਤੋਂ, ਹਜੂਰ ਸਾਹਿਬ ਤੋਂ ਇੱਥੇ ਭੇਜਿਆ ਤੇ ਅਸੀਂ ਗੁਰੂ ਦੇ ਘਰ ਦੇ ਸੇਵਾਦਾਰ ਦੀ ਸੇਵਾ ਕਰ ਸਕੀਏ। ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ, ਸੁਮੱਤ ਬੁੱਧੀ ਬਖਸ਼ਣ। ਤੇ ਬਾਪੂ ਤਜਿੰਦਰ ਸਿੰਘ ਜੀ ਆਪਣੇ ਮੂੰਹੋਂ ਵੀ ਸਾਰਾ ਕੁਝ ਬਿਆਨ ਕਰ ਰਹੇ ਨੇ, ਉਹ ਵੀ ਜ਼ਰੂਰ ਸੁਣਿਓ। ਤੇ ਜੇ ਇਹਨਾਂ ਦਾ ਕੋਈ ਰਿਸ਼ਤੇਦਾਰ, ਇਹਨਾਂ ਦਾ ਕੋਈ ਭੈਣ ਭਰਾ, ਕੋਈ ਦੂਰ ਨੇੜੇ ਦਾ ਭਾਣਜਾ, ਭਤੀਜਾ, ਕੋਈ ਵੀ ਸਾਡੀ ਇਹ ਵੀਡੀਓ ਦੇਖਦਾ ਤਾਂ ਸਾਡੇ ਨੰਬਰ 97803 00071, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਸਾਡੇ ਨਾਲ ਬਾਪੂ ਜੀ ਬਾਰੇ ਕੋਈ ਜਾਣਕਾਰੀ ਵੀ ਸਾਂਝੀ ਕਰ ਸਕਦੇ ਹੋ। ਔਰ ਬਾਪੂ ਜੀ ਨੂੰ ਜੇ ਤੁਸੀਂ ਮਿਲਣਾ ਚਾਹੁੰਦੇ ਹੋ ਆ ਕੇ, ਤਾਂ ਤੁਸੀਂ ਇੱਥੇ ਆ ਕੇ ਮਿਲ ਵੀ ਸਕਦੇ ਹੋ। ਤੇ ਸਰਦਾਰ ਤਜਿੰਦਰ ਸਿੰਘ ਭਾਟੀਆ ਜੀ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ ਅਰਦਾਸ ਕਰਿਓ, ਬਾਪੂ ਜੀ ਇੱਥੇ ਰਹਿ ਕੇ ਇੱਕ ਚੰਗਾ ਚੜ੍ਹਦੀ ਕਲਾ ਵਾਲਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਹੀਂ ਕਰਨਾ, ਅਸੀਂ ਵੀ ਤੁਹਾਡੇ ਧੀਆਂ ਪੁੱਤ ਹਾਂ। ਅਸੀਂ ਆਪਣੇ ਵੱਲੋਂ 100% ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਜੋ ਸੇਵਾ ਬਣਦੀ ਅਸੀਂ ਕਰ ਸਕੀਏ।
ਮੈਂ ਵੀ ਸਰ ਇੱਥੇ ਸੇਵਾ ਕਰਨ, ਮੈਂ ਵੀ ਇੱਥੇ ਦਿਲੋਂ ਪੜਾਉਣ ਵਾਸਤੇ ਆਇਆ ਸੀ ਇੱਥੇ।
ਕਹਿੰਦੇ ਬੱਚਿਆਂ ਨੂੰ ਪੜਾਵਾਂਗਾ ਮੈਂ।
ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਮੈਨੂੰ ਵੀ ਪੜਾਉਣਾ, ਬੱਚਿਆਂ ਨੂੰ ਵੀ ਪੜਾਉਣਾ, ਅਸੀਂ ਪੜਾਂਗੇ ਤੁਹਾਡੇ ਤੋਂ।
ਅਸੀਂ ਕੌਣ ਹੁੰਦੇ ਆ ਤੁਹਾਨੂੰ?
ਗੁਰੂ ਦਾ ਦਰਜਾ ਪ੍ਰਾਪਤ ਹੋ ਤੁਸੀਂ, ਸਾਰੀ ਉਮਰ ਪਤਾ ਨਹੀਂ ਕਿੰਨੇ ਵਿਦਿਆਰਥੀਆਂ ਦੀਆਂ ਜ਼ਿੰਦਗੀਆਂ ਤੁਸੀਂ ਬਦਲੀਆਂ। ਤੇ ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਤੰਦਰੁਸਤ ਰਹੋ, ਤਕੜੇ ਰਹੋ। ਠੀਕ ਹੈ ਬਾਪੂ ਜੀ, ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।